ਖੇਡ ਸੰਸਾਰ ਪ੍ਰੋਗਰਾਮ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਗੱਲ ਜਦੋਂ ਖੇਡਾਂ ਦੀ ਦੁਨੀਆ ਦੀ ਹੁੰਦੀ ਹੈ, ਖੇਡ ਮੈਦਾਨ ਦੀ ਹੁੰਦੀ ਹੈ, ਤਾਂ ਖਿਡਾਰੀਆਂ ਦਾ ਜ਼ਿਕਰ ਤਾਂ ਹੁੰਦਾ ਹੈ ਤੇ ਖਿਡਾਰੀਆਂ ਦੀ ਕਾਫੀ ਚਰਚਾ ਵੀ ਹੁੰਦੀ ਹੈ, ਪਰ ਉਸੇ ਖੇਡ ਦੇ ਮੈਦਾਨ ਉੱਪਰ ਅੰਪਾਇਰ ਵੀ ਮੌਜੂਦ ਹੁੰਦੇ ਨੇ ਅਤੇ ਇਹ ਗੱਲ ਵੀ ਸਾਨੂੰ ਚੇਤੇ ਰੱਖਣੀ ਚਾਹੀਦੀ ਹੈ ਕਿ ਅੰਪਾਇਰ ਜਾਂ ਰੈਫਰੀ ਦੀ ਵੱਡੀ ਭੂਮਿਕਾ ਹੁੰਦੀ ਹੈ ਖੇਡ ਮੈਦਾਨ ਦੇ ਵਿੱਚ ਤੇ ਖੇਡ ਨਤੀਜਿਆਂ ਵਿੱਚ ਵੀ, ਕਿਉਂਕਿ ਇਹਨਾਂ ਤੋਂ ਬਿਨਾਂ ਨਤੀਜਾ ਐਲਾਨਿਆ ਨਹੀਂ ਜਾ ਸਕਦਾ। ਸੋ ਅੰਪਾਇਰਿੰਗ ਦੀ ਗੱਲ ਕਰਨੀ ਬਣਦੀ ਹੈ, ਰੈਫਰੀ ਦੀ ਜੋ ਕਲਾ ਹੁੰਦੀ ਹੈ ਇਸ ਦੀ ਵੀ ਗੱਲ ਕਰਨੀ ਬਣਦੀ ਹੈ ਤੇ ਇਸੇ ਵਿਸ਼ੇ ਨੂੰ ਸਮਰਪਿਤ ਹੈ ਸਾਡਾ ਅੱਜ ਦਾ ਇਹ ਪ੍ਰੋਗਰਾਮ, ਜਿਸ ਵਿੱਚ ਇਸ ਵਿਸ਼ੇ ਉੱਤੇ ਯਾਨੀ ਕਿ ਅੰਪਾਇਰਿੰਗ ਦੇ ਵਿਸ਼ੇ ਉੱਤੇ ਗੱਲ ਕਰਨ ਲਈ ਸਾਡੇ ਕੋਲ ਮੌਜੂਦ ਨੇ ਗੁਰਿੰਦਰ ਸਿੰਘ ਸੰਘਾ ਜੀ, ਜੋ ਕਿ ਅੰਤਰਰਾਸ਼ਟਰੀ ਪੱਧਰ ਦੇ ਹਾਕੀ ਅੰਪਾਇਰ, ਹਾਕੀ ਮੈਨੇਜਰ ਅਤੇ ਨਾਲ ਦੀ ਨਾਲ ਕਮੈਂਟਰੀ ਦੇ ਖੇਤਰ ਵਿੱਚ ਵੀ ਲਗਾਤਾਰ ਹਾਜ਼ਰੀ ਲਵਾ ਚੁੱਕੇ ਨੇ। ਇਹਨਾਂ ਸਾਰੇ ਖੇਤਰਾਂ ਦਾ ਉਹਨਾਂ ਦੇ ਕੋਲ ਵਿਸ਼ਾਲ ਤਜਰਬਾ ਹੈ, ਖਾਸ ਤੌਰ ਤੇ ਗੱਲ ਜਦੋਂ ਅੰਪਾਇਰਿੰਗ ਦੀ ਹੁੰਦੀ ਹੈ। ਸੋ ਇਸ ਵਿਸ਼ੇ ਉੱਤੇ ਗੱਲ ਕਰਨ ਲਈ ਸਾਡੇ ਕੋਲ ਪਹੁੰਚੇ ਨੇ ਗੁਰਿੰਦਰ ਸਿੰਘ ਸੰਘਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ।
ਧੰਨਵਾਦ ਜੀ, ਧੰਨਵਾਦ ਸਰ।
ਸੋ ਗੱਲ ਦੀ ਆਪਾਂ ਸ਼ੁਰੂਆਤ ਕਰਦੇ ਹਾਂ ਕਿ ਅੰਪਾਇਰਿੰਗ ਦੀ ਜਿਹੜੀ ਕਲਾ ਆ ਉਸ ਬਾਰੇ ਤੁਹਾਡੇ ਕੋਲੋਂ ਜਾਣਾਂਗੇ, ਪਰ ਸਭ ਤੋਂ ਪਹਿਲਾਂ ਗੱਲ ਸ਼ੁਰੂ ਕਰੀਏ ਤੁਹਾਡੇ ਪਿਛੋਕੜ ਤੋਂ। ਤੁਸੀਂ ਕਿਹੜੇ ਖਿੱਤੇ ਨਾਲ, ਕਿਹੜੇ ਖੇਤਰ ਨਾਲ ਸੰਬੰਧ ਰੱਖਦੇ ਹੋ, ਉਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਜਾਣਕਾਰੀ ਦਿਓ।
ਮੈਂ ਜੇ ਕਹਾਂ ਜੀ ਕਿ ਮੈਨੂੰ ਹਾਕੀ ਦੀ ਖੇਡ ਜਾਂ ਅੰਪਾਇਰਿੰਗ ਇਹ ਚੀਜ਼ਾਂ ਵਿਰਾਸਤ 'ਚ ਮਿਲੀਆਂ ਨੇ, ਕੁਝ ਕਹਿ ਸਕਦੇ ਹਾਂ, ਕਿਉਂਕਿ ਮੇਰੇ ਫਾਦਰ ਸਾਹਿਬ ਉਹ ਅਠਾਸੀ ਮੈਕਸੀਕੋ ਓਲੰਪਿਕਸ ਦੇ ਕੈਂਪ ਦੇ ਵਿੱਚ ਸੀਗੇ ਔਰ ਉਸ ਦੇ ਸਟੈਂਡ ਬਾਈ ਸੀ ਸਰਦਾਰ ਜੋਗਿੰਦਰ ਸਿੰਘ ਸੰਘਾ ਜੀ।
ਜੀ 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 ਜੀ।
ਅਤੇ ਉਸ ਤੋਂ ਬਾਅਦ ਉਹਨਾਂ ਨੇ ਏਅਰ ਫੋਰਸ ਦੀ ਜੋਬ ਛੱਡਣ ਤੋਂ ਬਾਅਦ ਉਹਨਾਂ ਨੇ ਟੀਚਿੰਗ ਦੇ ਵਿੱਚ ਆਪਣੀ ਸੇਵਾ ਸ਼ੁਰੂ ਕੀਤੀ ਅਤੇ ਜਿਸ ਦੇ ਨਾਲ ਕਿ ਸਾਨੂੰ ਸਿੱਖਣ ਦੀ ਭਾਵਨਾ ਸਾਡੇ ਵਿੱਚ ਜ਼ਿਆਦਾ ਵੱਧਦੀ ਗਈ।
ਜੀ। ਹਾਂਜੀ।
ਉਸ ਤੋਂ ਬਾਅਦ ਅਸੀਂ ਦੋ ਬ੍ਰਦਰਜ਼ ਹਾਂ ਜੀ, ਮੇਰੇ ਬ੍ਰਦਰ ਵੀ ਹਾਕੀ ਖੇਡਦੇ ਸੀ, ਮੈਂ ਵੀ ਹਾਕੀ ਖੇਡਣੀ ਸਟਾਰਟ ਕੀਤੀ।
ਜੀ। ਜੀ
ਹਾਕੀ ਤੋਂ ਬਾਅਦ ਮੈਂ ਸੀਨੀਅਰ ਨੈਸ਼ਨਲ ਲੈਵਲ ਤੱਕ ਹਾਕੀ ਖੇਡਿਆ ਹਾਂ, ਮੈਂ junior national, interuniversity, senior national ਖੇਲਿਆ।
ਜੀ।
ਉਸ ਤੋਂ ਬਾਅਦ ਦਿਲ ਦੇ ਵਿੱਚ ਇੱਕ ਕਈ ਵਾਰੀ ਤਾਂਘ ਹੁੰਦੀ ਆ ਕਿ ਤੁਸੀਂ ਇੰਡੀਆ ਖੇਡਣਾ ਸੀ ਅਤੇ ਉਹ ਕਿਤੇ ਨਾ ਕਿਤੇ ਜਦੋਂ ਪੂਰੀ ਨਾ ਹੋਈ ਤਾਂ ਇੱਕ ਮਨ ਦੇ ਵਿੱਚ ਆਇਆ ਵਿਚਾਰ ਕਿ ਕਿਉਂ ਨਾ ਮੈਂ ਇੱਕ ਹੋਰ ਟਰਾਈ ਆਪਣੇ ਕਰਕੇ ਕਿ ਮੈਂ ਜਿਹੜੀ ਭਾਰਤ ਦੀ ਨੁਮਾਇੰਦਗੀ ਕਰਨ ਤੋਂ ਕਿਤੇ ਨਾ ਕਿਤੇ ਗਰਾਊਂਡ ਦੇ ਵਿੱਚ ਵਾਂਝਾ ਰਹਿ ਗਿਆ, ਮੈਂ ਉਹ ਕਿਤੇ ਨਾ ਕਿਤੇ ਉਸ ਚੀਜ਼ ਨੂੰ ਆਪਣੇ ਸਾਕਾਰ ਕਰਾਂ, ਉਸ ਸੁਪਨੇ ਨੂੰ।
ਜੀ ਜੀ।
ਔਰ ਮੈਂ ਅੰਪਾਇਰਿੰਗ ਸਟਾਰਟ ਕੀਤੀ ਉਸ ਨਜ਼ਰੀਏ ਦੇ ਨਾਲ ਔਰ ਪਰਮਾਤਮਾ ਨੇ ਬੜੀ ਕਿਰਪਾ ਕੀਤੀ ਔਰ ਉਹਦੇ ਵਿੱਚ ਅੱਛਾ ਇੱਕ ਨਾਮਣਾ ਬਤੌਰ ਅੰਪਾਇਰ, ਹੁਣ ਬਤੌਰ ਅੰਪਾਇਰ ਮੈਨੇਜਰ, ਅੰਪਾਇਰ ਮੈਂਟਰ ਇੱਕ ਅੱਛਾ ਹੀ ਸੇਵਾ ਕਰਨ ਦਾ ਮੌਕਾ ਮਿਲ ਰਿਹਾ ਜੀ।
ਜੀ।
ਤੇ ਮਨ ਦੇ ਵਿੱਚ ਇੱਕ ਤਾਂਘ ਸੀਗੀ ਜਿਹੜੀ ਕਿ ਮੈਂ ਇਸ ਫੀਲਡ ਦੇ ਵਿੱਚ ਜੇ ਮੈਂ ਉਧਰ ਨਹੀਂ ਗਰੋ ਕੀਤਾ, ਮੈਨੂੰ ਇੱਕ ਚਾਂਸ ਮਿਲਿਆ ਤੇ ਮੈਂ ਇੱਧਰ ਜ਼ਰੂਰ ਆਪਣਾ ਮਨ ਆਪਣੀ ਕਾਮਨਾ ਪੂਰੀ ਕਰਕੇ ਮੈਂ ਉਹ ਚੀਜ਼ ਜਿਹੜੇ ਇੰਡੀਆ ਦੇ ਪੰਜ ਅੱਖਰ ਆ ਆਪਣੀ ਮਿਹਨਤ ਦੇ ਨਾਲ ਆਪਣੇ ਪਿੱਠ ਦੇ ਉੱਪਰ ਲਿਖਵਾਉਣੇ ਆ। ਤੇ ਉਹ ਮਿਹਨਤ ਦਾ ਫਾਇਦਾ ਜ਼ਰੂਰ, ਜੇ ਅਸੀਂ ਸੱਚੇ ਮਨ ਦੇ ਨਾਲ ਮਿਹਨਤ ਕਰਦੇ ਹਾਂ ਤੇ ਤੁਸੀਂ ਜ਼ਰੂਰ ਉਹਦੇ ਵਿੱਚ ਪਰਮਾਤਮਾ ਮਦਦ ਕਰਦਾ ਔਰ ਤੁਸੀਂ ਅਚੀਵ ਕਰਦੇ ਕੁਛ ਨਾ ਕੁਛ।
ਜੀ। ਸੋ ਮਿਹਨਤ ਦੀ ਤੁਸੀਂ ਗੱਲ ਕੀਤੀ, ਸੁਭਾਵਿਕ ਤੌਰ ਤੇ ਜਦੋਂ ਤੁਸੀਂ ਫੈਸਲਾ ਕਰ ਲਿਆ ਕਿ ਤੁਸੀਂ ਅੰਪਾਇਰਿੰਗ ਦੇ ਖੇਤਰ 'ਚ ਜਾਣਾ ਆ ਤੇ ਇਹ ਹੁਣ ਤੁਹਾਡੇ ਕੋਲੋਂ ਜਾਣਨਾ ਚਾਹਾਂਗੇ ਕਿ ਇਸ ਫੈਸਲੇ ਤੋਂ ਬਾਅਦ ਫਿਰ ਤੁਸੀਂ ਜੋ ਮਿਹਨਤ ਕੀਤੀ, ਜੋ ਤਿਆਰੀ ਲੱਗੀ, ਉਸ ਬਾਰੇ ਸਾਨੂੰ ਜ਼ਰੂਰ ਦੱਸੋ।
ਜੀ, ਬਿਲਕੁਲ ਜੀ, ਕਿਉਂਕਿ ਜਦੋਂ ਇਸ ਦੇ ਲੈਵਲਸ ਹੁੰਦੇ ਨੇ, ਪਹਿਲਾਂ ਸਟੇਟ ਲੈਵਲ ਦਾ ਹੁੰਦਾ ਹੈ ਜੀ, ਸਟੇਟ ਲੈਵਲ ਦੇ ਵਿੱਚ ਰਿਟਨ ਟੈਸਟ ਹੁੰਦਾ ਆ, ਉਸ ਤੋਂ ਬਾਅਦ ਪ੍ਰੈਕਟੀਕਲ ਟੈਸਟ ਹੁੰਦਾ ਆ, ਫਿਟਨੈਸ ਟੈਸਟ ਹੁੰਦਾ ਆ, ਉਹਦੀ ਵੀ ਗ੍ਰੇਡਿੰਗ ਹੈ।
ਜੀ।
ਸਟੇਟ ਲੈਵਲ ਤਿੰਨ ਦੋ ਇੱਕ ਕਰਨ ਤੋਂ ਬਾਅਦ ਫਿਰ ਤੁਸੀਂ ਨੈਸ਼ਨਲ ਅੰਪਾਇਰ ਦਾ ਟੈਸਟ ਦਿੰਦੇ ਹੋ। ਨੈਸ਼ਨਲ ਅੰਪਾਇਰ ਦਾ ਇੱਕ ਰਿਟਨ ਐਗਜ਼ਾਮ ਹੁੰਦਾ ਆ, ਉਹ ਕਲੀਅਰ ਕਰਨ ਤੋਂ ਬਾਅਦ ਫਿਰ ਉਹਦਾ ਪ੍ਰੈਕਟੀਕਲ ਦੇ ਵਿੱਚੋਂ ਲੰਘਣਾ ਪੈਂਦਾ, ਉਹਦੀ ਫਿਟਨੈਸ ਟੈਸਟ ਹੁੰਦਾ ਆ, ਉਹਦੇ ਵਿੱਚੋਂ ਪਾਰ ਕਰਕੇ ਫਿਰ ਅਸੀਂ ਨੈਸ਼ਨਲ ਜਿੰਨੇ ਡੋਮੈਸਟਿਕ ਟੂਰਨਾਮੈਂਟਸ ਆ ਉਹਦੇ ਵਿੱਚ ਸਾਨੂੰ ਨੈਸ਼ਨਲ ਫੈਡਰੇਸ਼ਨ ਆਪਣੇ ਪਾਰਟੀਸਪੇਟ ਕਰਨ ਦਾ ਮੌਕਾ ਦਿੰਦੀ, ਟੂਰਨਾਮੈਂਟਸ 'ਚ ਅਪੁਆਇੰਟ ਕਰਦੀ ਆ।
ਜੀ।
ਤੇ ਉਸ ਤੋਂ ਬਾਅਦ ਜਿਹੜੇ ਟੂਰਨਾਮੈਂਟ 'ਚ ਤੁਸੀਂ ਪਰਫਾਰਮ ਕਰਦੇ ਹੋ, ਉੱਥੇ ਤੁਸੀਂ ਕੀ ਪਰਫਾਰਮ ਕੀਤਾ ਉੱਥੇ ਸਾਡੇ ਟਾਈਮ ਦੇ ਵਿੱਚ, ਕਿਉਂਕਿ ਹੁਣ ਥੋੜ੍ਹਾ ਜਿਹਾ ਚੇਂਜ ਆ ਗਈ ਆ ਕਿ ਸਾਡੇ ਟਾਈਮ ਦੇ ਵਿੱਚ ਇਕੱਲਾ ਟੂਰਨਾਮੈਂਟ ਡਾਇਰੈਕਟਰ ਹੁੰਦਾ ਸੀ, ਇੱਕ ਉਹੀ ਅਸੈਸ ਕਰਦਾ ਸੀ ਔਰ ਉਹੀ ਫੀਡਬੈਕ ਰਿਪੋਰਟ ਦਿੰਦਾ ਸੀ ਤੇ ਉਹਦੇ ਵਿੱਚ ਸਾਨੂੰ ਖੁਦ ਬਹੁਤ ਮਿਹਨਤ ਕਰਨੀ ਪੈਂਦੀ ਸੀ, ਆਪਣੇ ਆਪ ਨੂੰ ਸੈਲਫ ਅਸੈਸ ਕਰਨਾ ਪੈਂਦਾ ਸੀ।
ਜੀ, ਜੀ।
ਇੱਕ ਟੀਮ ਦੇ ਵਿੱਚ ਅਸੀਂ ਪੀਅਰ ਗਰੁੱਪ ਦੇ ਵਿੱਚ ਜਿੱਦਾਂ ਅਸੀਂ ਛੇ ਅੰਪਾਇਰ ਜਾਂ ਅੱਠ ਅੰਪਾਇਰ ਦੀ ਟੀਮ ਆ, ਅਸੀਂ ਆਪਸ ਦੇ ਵਿੱਚ ਇੱਕ ਦੂਸਰੇ ਦੇ ਮੈਚ ਦੇਖ ਕੇ ਫਿਰ ਡਿਸਕਸ ਕਰਨੇ ਸ਼ਾਮ ਨੂੰ ਬੈਠ ਕੇ ਕਿ ਇਸ ਮੈਚ 'ਚ ਕੀ ਬੈਟਰ ਕਰ ਸਕਦੇ ਸੀ, ਇਹਦੇ ਵਿੱਚ ਕੀ ਕਿਸੇ ਤੋਂ ਗਲਤੀ ਹੋਈ ਆ, ਮਿਸਟੇਕ, ਉਹਨੂੰ ਕਿਵੇਂ ਇੰਪਰੂਵ ਕੀਤਾ ਜਾ ਸਕਦਾ, ਰੂਲਸ ਡਿਸਕਸ ਕਰਨੇ, ਉਹ ਸਾਰੀਆਂ ਚੀਜ਼ਾਂ ਆਂਕਦੇ ਸੀ।
ਜੀ।
ਹੁਣ ਦੇ ਦੌਰ ਦੇ ਵਿੱਚ ਇੱਕ ਅੰਪਾਇਰ ਮੈਨੇਜਰ ਦੀ ਲਗਭਗ ਪਿਛਲੇ ਪੰਦਰਾਂ ਕੁ ਸਾਲ ਤੋਂ ਐਫ I H ਨੇ, ਉਸ ਤੋਂ ਬਾਅਦ ਨੈਸ਼ਨਲ ਫੈਡਰੇਸ਼ਨ ਨੇ ਵੀ ਅਡਾਪਟ ਕੀਤਾ, ਇੱਕ ਅੰਪਾਇਰ ਮੈਨੇਜਰ ਦੀ ਅਲੱਗ ਭੂਮਿਕਾ ਆ ਗਈ ਆ ਕਿ ਜਿਹੜਾ ਅੰਪਾਇਰ ਦੀ ਟੀਮ ਨੂੰ ਲੀਡ ਕਰਦਾ ਆ, ਕਿ ਜਿਹੜਾ ਟੈਕਨੀਕਲ ਡੈਲੀਗੇਟ ਹੋਏਗਾ ਉਹ ਟੂਰਨਾਮੈਂਟ ਨੂੰ ਲੀਡ ਕਰੇਗਾ, ਉਹ ਟੈਕਨੀਕਲ ਅਫੀਸ਼ੀਅਲਸ ਨੂੰ ਲੀਡ ਕਰੇਗਾ ਓਵਰਆਲ। ਜਿਹੜੇ ਅੰਪਾਇਰਸ ਨੂੰ ਲੀਡ ਕਰੇਗਾ ਉਹ ਅੰਪਾਇਰ ਮੈਨੇਜਰ ਹੋਏਗਾ। ਅੰਪਾਇਰ ਮੈਨੇਜਰ ਹੀ ਟੂਰਨਾਮੈਂਟ ਦੇ ਲਈ, ਕਿਸੇ ਵੀ ਮੈਚ ਦੇ ਲਈ ਅੰਪਾਇਰਸ ਦੀ ਅਪਾਇੰਟਮੈਂਟ ਕਰੇਗਾ, ਉਹੀ ਉਹਨਾਂ ਨੂੰ ਬਰੀਫ ਕਰੇਗਾ, ਬਿਫੋਰ ਮੈਚ, ਆਫਟਰ ਮੈਚ ਉਹਨਾਂ ਨੂੰ ਡੀਬਰੀਫ ਕਰਨਾ, ਫਿਰ ਉਹਨਾਂ ਦੀਆਂ ਜਿਹੜੀ ਪਰਫਾਰਮੈਂਸ ਫੀਡਬੈਕ ਰਿਪੋਰਟ ਹੁੰਦੀ ਆ, ਇਸੇ ਤਰ੍ਹਾਂ ਇਹ ਅਸੈਸਮੈਂਟ ਦਾ ਇੱਕ ਪ੍ਰੋਸੀਜਰ ਹੈ ਜੀ।
ਹਾਂਜੀ।
ਤੇ ਇਹ ਪ੍ਰੋਸੀਜਰ ਚੋਂ ਲੰਘ ਕੇ ਅਸੀਂ ਨੈਸ਼ਨਲ ਦੇ ਵਿੱਚੋਂ ਜਦੋਂ ਤੁਸੀਂ ਲਗਾਤਾਰ ਤੁਸੀਂ ਕੰਸਿਸਟੈਂਟਲੀ ਪਰਫਾਰਮ ਕਰਦੇ ਆ ਤੇ ਫਿਰ ਨੈਸ਼ਨਲ ਫੈਡਰੇਸ਼ਨ ਤੁਹਾਨੂੰ ਚਾਂਸ ਦਿੰਦੀ ਹੈ ਇੰਟਰਨੈਸ਼ਨਲ ਟੂਰਨਾਮੈਂਟ ਵਿੱਚ ਪਾਰਟੀਸਪੇਟ ਕਰਨ ਦਾ।
ਜੀ ਜੀ।
ਔਰ ਇੰਟਰਨੈਸ਼ਨਲ ਟੂਰਨਾਮੈਂਟਸ ਦੇ ਵਿੱਚ ਜਦੋਂ ਤੁਸੀਂ ਪਾਰਟੀਸਪੇਟ ਕਰਦੇ ਆ, ਉਹ ਮਿਨੀਮਮ ਕੁਆਲੀਫਿਕੇਸ਼ਨ ਮਿਨੀਮਮ ਤਿੰਨ ਰੈਕੋਗਨਾਈਜ਼ ਇੰਟਰਨੈਸ਼ਨਲ ਮੈਚਸ ਹੁੰਦੇ ਆ। ਉੱਥੋਂ ਫਿਰ ਤੁਹਾਡੀ ਫੀਡਬੈਕ ਰਿਪੋਰਟ ਜਿਹੜੀ ਮਿਲਦੀ ਆ, ਉਹ ਜਿਹੜੀ ਇੰਟਰਨੈਸ਼ਨਲ ਹਾਕੀ ਫੈਡਰੇਸ਼ਨ ਦੀ ਐਫ ਆਈ ਐਚ the umpiring committee ਆ, ਉਹ ਉਸ ਨੂੰ ਅਸੈਸ ਕਰਦੀ ਆ।
ਜੀ ਅੱਛਾ ਜੀ।
ਉਹ ਉੱਥੇ ਤੁਹਾਡਾ ਫਿਟਨੈਸ ਟੈਸਟ ਹੋਇਆ, ਤੁਹਾਡਾ ਪ੍ਰੈਕਟੀਕਲ, ਉੱਥੇ ਟੂਰਨਾਮੈਂਟ 'ਤੇ ਤੁਸੀਂ ਮੈਚਸ ਕੀਤੇ, ਫਿਰ ਉਹ ਤੁਹਾਡੀ ਫੀਡਬੈਕ ਰਿਪੋਰਟ ਨੂੰ ਉਹਨਾਂ ਨੇ ਅਸੈਸ ਕੀਤਾ।
ਜੀ।
ਫਿਰ ਉਹ ਕਮੇਟੀ ਬੈਠਦੀ ਆ ਕਿ ਹਾਂ, ਇਹ ਕਾਬਲ ਹੈ, ਇਹਦੀ ਫੀਡਬੈਕ ਰਿਪੋਰਟ ਜਿਹੜੀ ਉੱਥੋਂ ਆਈ ਆ ਇਹ ਕਾਬਲ ਹੈ, ਇਹਨੂੰ ਇੰਟਰਨੈਸ਼ਨਲ ਬੈਚ ਮਿਲਣਾ ਬਣਦਾ ਆ ਜਾਂ ਨਹੀਂ ਬਣਦਾ।
ਜੀ ਜੀ।
ਕਈ ਵਾਰ ਉਹ ਲਿਖ ਦਿੰਦੇ ਨੇ ਕਿ ਇਹਨੂੰ ਹੋਰ ਫਰਦਰ ਟੂਰਨਾਮੈਂਟਸ ਦਿੱਤੇ ਜਾਣ, ਤੇ ਕਈਆਂ ਦੇ ਇਹ ਵੀ ਲਿਖਿਆ ਜਾਂਦਾ ਕਿ he doesn't have the potential, ਕਿ ਇਹਦੇ ਕੋਲ ਪੋਟੈਂਸ਼ੀਅਲ ਹੈ ਨਹੀਂ ਤੇ ਇਹਨੂੰ ਵੇਸਟ ਨਾ ਕਰੋ, ਤੁਸੀਂ ਦੁਬਾਰਾ ਨਾ ਭੇਜੋ।
ਜੀ। ਜੀ।
ਮਤਲਬ ਬੜਾ ਟਰਾਂਸਪੇਰੈਂਟ ਜਿਹਾ ਕੰਮ ਹੈ ਇੰਟਰਨੈਸ਼ਨਲ ਲੈਵਲ 'ਤੇ ਚੱਲਦਾ।
ਜੀ।
ਤੇ ਉੱਥੋਂ ਨੈਸ਼ਨਲ ਫੈਡਰੇਸ਼ਨ ਨੇ ਮੈਨੂੰ ਫਿਰ ਚਾਂਸ ਦਿੱਤਾ। ਫਿਰ ਮੈਂ ਐਫਰੋ ਏਸ਼ੀਅਨ ਗੇਮਸ ਹੋਈਆਂ ਸੀ ਹੈਦਰਾਬਾਦ ਦੇ ਵਿੱਚ, ਉਹਦੇ ਵਿੱਚ ਇੰਟਰਨੈਸ਼ਨਲ ਟੂਰਨਾਮੈਂਟ 'ਚ ਗਿਆ ਔਰ ਮੈਂ ਇਕੱਲਾ ਹੀ ਅੰਪਾਇਰ ਸੀ ਕਿਸੇ ਕੰਟਰੀ ਨੂੰ ਜਿਹੜੀ ਨੂੰ ਰਿਪਰੈਜ਼ੈਂਟ ਕਰ ਰਿਹਾ ਸੀ।
ਜੀ। ਜੀ।
ਅਦਰਵਾਈਜ਼ ਨਿਊਟਰਲ ਅੰਪਾਇਰ ਸੀਗੇ ਦੋ, ਉਹਨਾਂ ਨੇ ਚਾਰ ਚਾਰ ਮੈਚ ਕੀਤੇ ਔਰ ਕਿਸੇ ਦੇ ਦੋ ਮੈਚ, ਕਿਸੇ ਦਾ ਤਿੰਨ ਮੈਚ, ਇੱਕ ਮੈਚ। ਸਾਡਾ ਇੰਡੀਆ ਦਾ ਇੱਕ ਹੋਰ ਅਫੀਸ਼ੀਅਲ ਸੀ ਕਿ ਜਿਹਨੂੰ ਸਿਰਫ ਦੋ ਮੈਚ ਹੀ ਮਿਲੇ, ਉਹਨੇ ਅੰਪਾਇਰ ਮੈਨੇਜਰ ਨੇ ਉਸਨੂੰ ਅਪੁਆਇੰਟ ਹੀ ਨਹੀਂ ਕੀਤਾ, ਔਰ ਮੈਂ ਚਾਰ ਮੈਚਿਸ ਕੀਤੇ ਔਰ ਫਸਟ ਟੂਰਨਾਮੈਂਟ ਦੇ ਵਿੱਚ ਹੀ ਮੈਨੂੰ ਜਿਹੜਾ ਉਸ ਤੋਂ ਬਾਅਦ ਦੋ ਮਹੀਨੇ ਬਾਅਦ ਅਸੈਸਮੈਂਟ ਮੀਟਿੰਗ ਉਹਨਾਂ ਦੀ ਹੋਈ ਤੇ ਮੈਨੂੰ ਇੰਟਰਨੈਸ਼ਨਲ ਬੈਚ ਜਿਹੜਾ ਇੰਟਰਨੈਸ਼ਨਲ ਹਾਕੀ ਫੈਡਰੇਸ਼ਨ ਵੱਲੋਂ ਅਲੋਟ ਕਰ ਦਿੱਤਾ ਗਿਆ।
ਜੀ ਜੀ। ਜੀ। ਸੋ ਜਿਵੇਂ ਕਿ ਇਹਨਾਂ ਨੇ ਕਾਫੀ ਤਫਸੀਲ ਵਿੱਚ ਦੱਸਿਆ ਕਿ ਬੜਾ ਇੱਕ ਲੰਮਾ ਪੜਾਅ ਹੁੰਦਾ ਹੈ ਤੇ ਹੌਲੀ ਹੌਲੀ ਗੇੜ ਤੋਂ ਬਾਅਦ ਗੇੜ ਤੋਂ ਬਾਅਦ ਅੱਗੇ ਵਧਿਆ ਜਾਂਦਾ ਹੈ ਤੇ ਅੰਤਰਰਾਸ਼ਟਰੀ ਪੱਧਰ ਦੀ ਅੰਪਾਇਰਿੰਗ ਤੱਕ ਦੇ ਪੱਧਰ ਤੱਕ ਇੱਕ ਅੰਪਾਇਰ ਪਹੁੰਚਦਾ ਹੈ।
ਜੀ।
ਤੇ ਜਦੋਂ ਗੱਲ ਅੰਪਾਇਰਿੰਗ ਦੀ ਹੁੰਦੀ ਹੈ, ਅੰਤਰਰਾਸ਼ਟਰੀ ਪੱਧਰ ਉੱਤੇ ਅੰਪਾਇਰਿੰਗ ਕਰਨ ਦੀ ਹੁੰਦੀ ਹੈ, ਤਾਂ ਆਪਾਂ ਇਹ ਵੀ ਗੱਲ ਧਿਆਨ ਵਿੱਚ ਰੱਖੀਏ ਕਿ ਜਿੰਨੀ ਖਿਡਾਰੀਆਂ ਨੂੰ ਤਿਆਰੀ ਕਰਨੀ ਪੈਂਦੀ ਹੈ, ਆਪਣੇ ਆਪ ਨੂੰ ਤੰਦਰੁਸਤ ਫਿੱਟ ਰੱਖਣਾ ਪੈਂਦਾ, ਉਨਾ ਹੀ ਅੰਪਾਇਰ ਲਈ ਵੀ ਫਿੱਟ ਹੋਣਾ ਜ਼ਰੂਰੀ ਹੈ, ਕਿਉਂਕਿ ਖਾਸ ਕਰ ਜੇਕਰ ਗੱਲ ਆਪਾਂ ਹਾਕੀ ਅਤੇ ਫੁੱਟਬਾਲ ਵਰਗੀਆਂ ਖੇਡਾਂ ਦੀ ਕਰੀਏ ਤਾਂ ਉੱਥੇ ਅੰਪਾਇਰ ਨੂੰ ਜਾਂ ਰੈਫਰੀ ਨੂੰ ਖਿਡਾਰੀਆਂ ਦੇ ਨਾਲ ਦੌੜਨਾ ਵੀ ਪੈਂਦਾ ਹੈ, ਗੇਂਦ ਦੇ ਨਾਲ ਨਾਲ ਉਹਨੂੰ ਵੀ ਆਪਣਾ ਪੱਧਰ ਜਿਹੜਾ ਬਰਕਰਾਰ ਰੱਖਣਾ ਪੈਂਦਾ ਹੈ, ਜਿੱਥੇ ਵੀ ਖੇਡ ਹੋ ਰਹੀ ਉਹਦੇ ਲਾਗੇ ਰਹਿਣਾ ਪੈਂਦਾ ਹੈ ਤਾਂ ਕਿ ਹਰ ਫੈਸਲੇ ਨੂੰ ਨਜ਼ਦੀਕ ਤੋਂ ਵੇਖਿਆ ਜਾ ਸਕੇ, ਪਰਖਿਆ ਜਾ ਸਕੇ।
ਜੀ ਬਿਲਕੁਲ, ਜੀ।
ਸੋ ਫਿਟਨੈਸ ਦਾ ਕਿੰਨਾ ਵੱਡਾ ਰੋਲ ਹੈ ਇੱਕ ਅੰਪਾਇਰ ਦੇ ਲਈ?
ਫਿਟਨੈਸ ਦਾ ਜੀ ਬਹੁਤ ਵੱਡਾ, ਸਪੈਸ਼ਲੀ ਤੁਸੀਂ ਮੈਂਸ਼ਨ ਕੀਤਾ ਹਾਕੀ ਔਰ ਫੁੱਟਬਾਲ ਦੇ ਲਈ, ਕਿਉਂਕਿ ਦੋਨੋਂ ਬਾਡੀ ਕੰਟੈਕਟ ਗੇਮਸ ਨੇ ਔਰ ਜਿਹੜਾ ਗਰਾਊਂਡਸ ਦਾ ਖੇਤਰਫਲ ਆ ਉਹ ਵੱਡਾ ਆ ਤੇ ਬਾਲ ਦੀ ਸਪੀਡ ਜ਼ਿਆਦਾ ਆ।
ਜੀ ਜੀ ਜੀ। ਜੀ। ਹੂੰ।
ਅਤੇ ਇਹਦੇ ਵਿੱਚ ਸਾਨੂੰ ਜਿੰਨੀ ਫਿਟਨੈਸ ਲੈਵਲ ਅੱਛਾ ਹੋਏਗਾ, ਕਿਉਂਕਿ ਮੈਂ ਜਿੱਥੇ ਵੀ ਮੈਂ ਕਿਤੇ ਡਿਸਕਸ਼ਨ ਹੁੰਦੀ ਆ ਜਾਂ ਕਿਤੇ ਐਜ਼ ਮੈਂਟਰ ਵੀ ਜਾਂਦਾ, ਕਿਉਂਕਿ ਮੈਂ ਐਫ ਆਈ ਐਚ ਦਾ ਇਸ ਵੇਲੇ ਪ੍ਰੈਜ਼ੈਂਟਲੀ ਐਜੂਕੇਟਰ ਵੀ ਹਾਂ ਔਰ ਏਸ਼ੀਆ ਦੇ ਵਿੱਚ ਮੈਂ ਇਕੱਲਾ ਹੀ ਐਜੂਕੇਟਰ ਹਾਂ ਜੀ ਜਿਹੜਾ ਐਫ ਆਈ ਐਚ ਦਾ ਆ।
ਜੀ ਜੀ
ਉਹ ਹੋਰ ਕੰਟਰੀਜ਼ ਦੇ ਵਿੱਚ ਵੀ ਜਾਣ ਦਾ ਮੌਕਾ ਮਿਲਦਾ ਆ ਐਜੂਕੇਸ਼ਨ ਪ੍ਰੋਗਰਾਮਸ ਦੇ ਲਈ, ਅਤੇ ਉਹਨਾਂ ਨੂੰ ਮੈਂ ਇਹੀ ਆਲਵੇਜ਼ ਗਾਈਡ ਕਰਦਾ ਕਿ ਜਿਹੜੀ ਫਲਕਰਮ ਅਸੀਂ ਕਹਿ ਸਕਦੇ ਹਾਂ, ਜਿਹੜਾ ਕੇਂਦਰ ਬਿੰਦੂ ਆ ਅੰਪਾਇਰਿੰਗ ਦਾ, ਉਹ ਸਿਰਫ ਫਿਟਨੈਸ ਹੈ ਮੇਨ ਔਰ ਤੁਹਾਡੀ ਪੋਜੀਸ਼ਨਿੰਗ, ਕਿਉਂਕਿ ਜਿਹੜੀ ਪੋਜੀਸ਼ਨਿੰਗ ਤੁਹਾਡੀ ਵਧੀਆ ਫੇਰ ਹੋ ਸਕਦੀ ਹੈ ਜੇ ਕਿ ਤੁਹਾਡੇ ਫਿਟਨੈਸ ਲੈਵਲ ਵਧੀਆ ਹੋਏਗਾ।
ਜੀ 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 ਹਾਂਜੀ।
ਅਤੇ ਫਿਟਨੈਸ ਲੈਵਲ ਲਈ ਤੁਹਾਨੂੰ ਆਪਣੇ ਆਪ ਨੂੰ ਮੇਨਟੇਨ ਕਰਨਾ, ਜਿਵੇਂ ਤੁਸੀਂ ਜ਼ਿਕਰ ਕੀਤਾ ਪਲੇਅਰਸ ਦਾ, ਕਿ ਸੇਮ ਹੈ ਜੀ ਕਿ ਜਿਹੜਾ ਫਿਟਨੈਸ ਟੈਸਟ ਇਸ ਸਮੇਂ ਪਲੇਅਰਸ ਦਾ ਹੁੰਦਾ ਆ ਪ੍ਰੈਜ਼ੈਂਟਲੀ, ਪਹਿਲਾਂ ਬੀਪ ਟੈਸਟ ਹੁੰਦਾ ਸੀ, ਹੁਣ ਯੋਯੋ ਇੰਟਰਮਿਟੈਂਟ ਰਿਕਵਰੀ ਟੈਸਟ ਹੈ।
ਜੀ ਹਾਂਜੀ।
ਉਹ ਜਿਹੜਾ ਪਲੇਅਰਸ ਦਾ ਹੁੰਦਾ ਇੰਡੀਆ ਕੈਂਪ ਦੇ ਵਿੱਚ, ਉਹੀ ਫਿਟਨੈਸ ਟੈਸਟ ਅਸੀਂ ਆਫੀਸ਼ੀਅਲਸ ਦਾ, ਅੰਪਾਇਰਸ ਦਾ ਲੈਂਦੇ ਹਾਂ ਜੀ।
ਜੀ ਅੱਛਾ ਜੀ।
ਅਤੇ ਉਸੇ ਦੇ ਵਿੱਚੋਂ ਅਸੀਂ ਪਹਿਲਾਂ ਲੰਘਦੇ ਰਹੇ ਹਾਂ। ਹੁਣ ਇਹੀ ਜਿਹੜਾ ਪ੍ਰੈਜ਼ੈਂਟ ਜਿਹੜੇ ਅੰਪਾਇਰਸ ਨੇ, ਉਹ ਹਰ ਟੂਰਨਾਮੈਂਟ ਦੇ ਵਿੱਚ, ਇੰਡੀਆ ਦੇ ਵਿੱਚ ਜਿੰਨੇ ਵੀ ਟੂਰਨਾਮੈਂਟਸ ਹੁੰਦੇ ਆ, ਉਹਨਾਂ ਨੂੰ ਹਰ ਟੂਰਨਾਮੈਂਟ ਦੇ ਵਿੱਚ ਉਹ ਫਿਟਨੈਸ ਟੈਸਟ ਦੇ ਟੂਰਨਾਮੈਂਟ ਤੋਂ ਇੱਕ ਦਿਨ ਪਹਿਲਾਂ ਕਲੀਅਰ ਕਰਨਾ ਪੈਂਦਾ।
ਜੀ।
ਉਹਦੇ ਵਿੱਚ ਸ਼ਟਲ ਰਨ ਹੁੰਦੀ ਆ ਜੀ, ਉਹ ਬੀਪ ਚੱਲਦੀ ਆ, ਉਹਦੇ ਨਾਲ ਤੁਹਾਨੂੰ ਇਹੀ ਕ੍ਰਿਕਟ ਦੇ ਵਿੱਚ ਚੱਲਦਾ, ਇਹੀ ਫੁੱਟਬਾਲ ਚੱਲਦਾ, ਇਹੀ ਹਾਕੀ ਚੱਲਦਾ ਜੀ।
ਜੀ।
ਅਤੇ ਉਹ ਤੁਹਾਨੂੰ ਫਿਟਨੈਸ ਟੈਸਟ ਕਲੀਅਰ ਕਰਨ ਤੋਂ ਬਾਅਦ ਫਿਰ ਉਹਦੇ ਵਿੱਚ ਰੈਪਿਡ ਸਪਰਿੰਟ ਅਬਿਲਿਟੀ ਟੈਸਟ ਹੁੰਦਾ ਆ।
ਜੀ
ਫਿਰ ਉਹ ਤੁਹਾਨੂੰ ਸਪਰਿੰਟਸ ਦਾ, ਛੇ ਸਪਰਿੰਟਸ ਦਾ ਵੀ ਵਿਦ ਟਾਈਮਿੰਗਸ ਚਾਲੀ ਮੀਟਰ ਰਨ ਕਰਨੀ ਪੈਂਦੀ ਆ।
ਜੀ
ਉਹਨਾਂ ਦੌਰ ਦੇ ਵਿੱਚੋਂ ਲੰਘ ਕੇ ਹੀ ਤੁਹਾਨੂੰ ਅੱਗੇ ਗਰਾਊਂਡ 'ਚ ਜਾਣਾ ਪੈਂਦਾ, ਕਿਉਂਕਿ ਜੇ ਅਸੀਂ ਉਹਦੇ ਵਿੱਚ ਕਾਬਲ ਨਹੀਂ ਹੋਵਾਂਗੇ ਤਾਂ ਕਿਤੇ ਨਾ ਕਿਤੇ ਜਿਹੜੇ ਉਹ ਫੇਲੀਅਰ ਮੈਚ ਦੇ ਵਿੱਚ ਤੁਹਾਡੀ ਪਰਫੋਰਮੈਂਸ 'ਚ ਫਿਰ ਇੰਪੈਕਟ ਦਿਸਦਾ ਆ।
ਜੀ ਜੀ।
ਅਤੇ ਜਿਹੜਾ ਔਰ ਜਿਹੜਾ ਸਾਡਾ ਹਾਕੀ ਇੰਡੀਆ ਦਾ ਪ੍ਰੈਜ਼ੈਂਟਲੀ ਰੂਲ ਇਹ ਚੱਲ ਰਿਹਾ ਕਿ ਜੇ ਇੱਕ ਅੰਪਾਇਰ ਸਾਡਾ ਫਿਟਨੈਸ ਟੈਸਟ 'ਚ ਫੇਲ ਹੋ ਜਾਂਦਾ ਆ, ਤੇ ਅਸੀਂ ਉਹਦੀ ਜਿਹੜੀ ਡੇਲੀ ਅਲਾਉਂਸ ਆ ਉਹਦਾ ਡਿਡਕਟ ਕਰਕੇ ਉਹਦਾ ਫਿਫਟੀ ਪਰਸੈਂਟ ਕਰ ਦਿੰਦੇ ਹਾਂ ਉਸ ਟੂਰਨਾਮੈਂਟ ਦਾ, ਤਾਂ ਕਿ ਉਹਨੂੰ ਅਹਿਸਾਸ ਰਵੇ ਕਿ ਮੈਂ ਇਸ ਚੀਜ਼ 'ਤੇ ਕੰਮ ਕਰਨਾ ਆ।
ਜੀ ਜੀ ਜੀ। ਤੇ ਅੰਪਾਇਰਿੰਗ ਦੇ ਨਾਲ ਜੁੜਦਾ ਇੱਕ ਹੋਰ ਸਵਾਲ ਇਹ ਵੀ ਬਣਦਾ ਹੈ ਕਿ ਜਦੋਂ ਕੋਈ ਅੰਪਾਇਰ ਮੈਦਾਨ ਉੱਪਰ ਫੈਸਲਾ ਦਿੰਦਾ ਹੈ ਤਾਂ ਖਿਡਾਰੀ ਜਿਹੜੇ ਨੇ ਉਹਨਾਂ ਦੀ ਅਲੱਗ-ਅਲੱਗ ਤਰ੍ਹਾਂ ਦੀ ਪ੍ਰਤੀਕਿਰਿਆ ਆਉਂਦੀ ਹੈ। ਕਈ ਖਿਡਾਰੀ ਫੈਸਲੇ ਨੂੰ ਨਹੀਂ ਵੀ ਪਸੰਦ ਕਰਦੇ, ਕਈ ਗੁੱਸਾ ਵੀ ਜ਼ਾਹਰ ਕਰਦੇ ਨੇ, ਫੈਸਲੇ ਦਾ ਵਿਰੋਧ ਵੀ ਕਰਦੇ ਨੇ, ਤਰ੍ਹਾਂ ਤਰ੍ਹਾਂ ਦੀ ਪ੍ਰਤੀਕਿਰਿਆ ਆਉਂਦੀ ਹੈ। ਜਦੋਂ ਵੀ ਅੰਪਾਇਰ ਨੇ ਫੈਸਲਾ ਦੇਣਾ, ਦੋਹਾਂ ਵਿੱਚੋਂ ਇੱਕ ਟੀਮ ਨੇ ਤਾਂ ਉਹਦੇ ਉੱਪਰ ਨਾਰਾਜ਼ਗੀ ਕਰਨੀ ਹੀ ਹੁੰਦੀ ਹੈ, ਸੁਭਾਵਿਕ ਹੈ।
ਬਿਲਕੁਲ ਸੁਭਾਵਿਕ ਹੈ ਜੀ।
ਸੋ ਇਸ ਚੀਜ਼ ਦੇ ਨਾਲ ਕਿਵੇਂ ਨਜਿੱਠਿਆ ਜਾਂਦਾ ਹੈ ਜਾਂ ਅੰਪਾਇਰ ਦਾ ਕੀ ਤਰੀਕਾ ਹੁੰਦਾ ਹੈ ਇਸ ਸਥਿਤੀ ਨੂੰ ਵੇਖਣ ਦਾ?
ਇਹ ਜਿੱਦਾਂ ਸਾਡੇ ਇਹਦੇ ਵਿੱਚ ਸਿਮੀਲਰ ਨੇ ਗੇਮਸ ਆਲਮੋਸਟ ਹਾਕੀ, ਫੁੱਟਬਾਲ, ਔਰ ਇਹਦੇ ਵਿੱਚ ਅਸੀਂ ਜਿਹੜਾ ਇਹਦਾ ਜ਼ਿਕਰ ਕਰਦੇ ਹਾਂ, ਜਦੋਂ ਅਸੀਂ ਉਹਨਾਂ ਨੂੰ ਬਰੀਫ ਕਰਦੇ ਹਾਂ ਅੰਪਾਇਰਸ ਨੂੰ, ਯੰਗ ਅੰਪਾਇਰਸ ਨੂੰ ਗਾਈਡ ਕਰਦੇ ਹਾਂ, ਕਿਉਂਕਿ ਇਹਦੇ ਅਲੱਗ-ਅਲੱਗ ਕੰਪੋਨੈਂਟਸ ਨੇ ਕਿ ਤੁਹਾਡਾ ਫਿਟਨੈਸ ਦਾ ਕੀ ਆ, ਤੁਹਾਡੀ ਬਾਡੀ ਲੈਂਗੁਏਜ ਕੀ ਆ, ਤੁਹਾਡਾ ਔਨ ਫੀਲਡ ਅਪੀਅਰੈਂਸ ਕੀ ਆ, ਤੁਹਾਡੀ ਤੁਹਾਡੀ ਪ੍ਰੈਜੈਂਟੇਸ਼ਨ ਕਿਹੋ ਜਿਹੀ ਆ, ਤੁਹਾਡੀ ਜਨਰਲ ਡਿਸੀਜਨ ਮੇਕਿੰਗ ਕਿਹੋ ਜਿਹੀ ਆ, ਤੁਹਾਡਾ ਗੇਮ ਮੈਨੇਜਮੈਂਟ ਕਿਹੋ ਜਿਹੀ ਆ, ਤੁਹਾਡਾ ਸੈਲਿੰਗ ਆਫ ਡਿਸੀਜਨ, ਤੁਸੀਂ ਕਿ ਉਹਨੂੰ ਦ- ਆਪਣਾ ਜਿਹੜਾ ਤੁਸੀਂ ਫੈਸਲਾ ਤੇ ਦਿੱਤਾ, ਉਸ ਫੈਸਲੇ ਨੂੰ ਵੇਚਣਾ ਕਿੱਦਾਂ ਆ, ਅਸੀਂ ਉਹਨੂੰ ਕਿੱਦਾਂ ਮਨਾਉਣਾ ਆ, ਉਹ ਸਾਰੀਆਂ ਚੀਜ਼ਾਂ ਨੂੰ ਅਲੱਗ-ਅਲੱਗ ਤਰੀਕੇ ਦੇ ਨਾਲ ਉਹਨਾਂ ਨੂੰ ਗਾਈਡ ਕੀਤਾ ਜਾਂਦਾ।
ਜੀ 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 ਜੀ। ਜੀ। ਜੀ।
ਔਰ ਰੂਲਸ ਦੇ ਜਿਹੜੇ ਸਾਡੇ ਰੂਲਸ ਔਰ ਰੈਗੂਲੇਸ਼ਨ ਹੈ, ਉਹਦੇ ਵਿੱਚ ਇਹ ਚੀਜ਼ਾਂ ਕਾਫੀ ਕਲੀਅਰ ਨੇ। ਲੇਕਿਨ ਇਹਦੇ ਵਿੱਚ ਅਸੀਂ ਆਲਵੇਜ਼ ਗਾਈਡ ਕਰਦੇ ਹਾਂ ਉਹਨਾਂ ਨੂੰ, ਅਫੀਸ਼ੀਅਲਸ ਨੂੰ, ਕਿ ਤੁਹਾਡੀ ਰੂਲਸ ਦੇ ਉੱਪਰ ਮਾਸਟਰੀ ਹੋਣੀ ਬਹੁਤ ਜ਼ਰੂਰੀ ਆ, ਕਿਉਂਕਿ ਜਿੰਨੀ ਤੁਹਾਡੀ ਰੂਲਸ ਦੇ ਉੱਪਰ ਮਾਸਟਰੀ ਹੋਏਗੀ, ਉਨਾ ਹੀ ਤੁਸੀਂ ਉਹ ਆਪਣੇ ਆਪ ਵਧੀਆ ਫੈਸਲਾ ਦੇ ਸਕਦੇ ਹੋ ਤੇ ਉਨਾ ਹੀ ਫੈਸਲੇ ਨੂੰ ਵਧੀਆ ਮਨਵਾ ਸਕਦੇ ਹੋ।
ਜੀ। ਜੀ। ਜੀ।
ਕਿਉਂਕਿ ਜੇ ਤੁਹਾਨੂੰ ਰੂਲਸ ਦੀ ਨੌਲੇਜ ਨਹੀਂ, ਕਿਤੇ ਨਾ ਕਿਤੇ ਪਲੇਅਰ ਦਾ ਕੁਐਸਚਨ ਆ ਗਿਆ ਜਾਂ ਕ੍ਰਾਸ ਕੁਐਸਚਨ ਅੱਗੇ ਆ ਗਿਆ, ਤੇ ਫਿਰ ਕਿਤੇ ਨਾ ਕਿਤੇ ਜੇ ਮੈਨੂੰ ਨੌਲੇਜ ਨਹੀਂ ਹੋਊਗੀ ਤਾਂ ਮੈਂ ਬੇਵਸ ਹੋ ਜਾਊਂਗਾ ਉੱਥੇ।
ਹਾਂਜੀ। ਜੀ।
ਤੇ ਜੇ ਮੈਨੂੰ ਰੂਲਸ ਦੀ ਨੌਲੇਜ ਹੋਏਗੀ ਤਾਂ ਮੇਰਾ ਖਿਆਲ ਨਹੀਂ ਕਿ ਪ੍ਰੋਬਲਮ ਆਉਂਦੀ ਆ, ਬੜੇ ਘੱਟ ਚਾਂਸਸ ਹੁੰਦੇ ਆ। ਲੇਕਿਨ ਤੁਹਾਡੇ ਕਹਿਣ ਦੀ ਇਹ ਗੱਲ ਬਿਲਕੁਲ ਠੀਕ ਹੈ ਕਿ ਇੱਕ ਸਾਈਡ ਤੇ ਤਾਂ ਫੈਸਲਾ ਇੱਕ ਟੀਮ ਦੇ ਏ ਜਾਂ ਬੀ ਦੇ ਪੱਖ 'ਚ ਜਾਣਾ ਤੇ ਦੂਸਰੀ ਟੀਮ ਨੂੰ ਸੁਭਾਵਿਕ ਆ ਕਿ ਮੁਸ਼ਕਲ ਪੇਸ਼ ਆਉਂਦੀ ਆ।
ਹਾਂਜੀ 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 ਜੀ ਜੀ।
ਲੇਕਿਨ ਉਹਦੇ ਵਿੱਚ ਕਿ ਤੁਸੀਂ ਆਪਣਾ ਡਿਸੀਜਨ ਕਿਵੇਂ ਵਧੀਆ ਤਰੀਕੇ ਦੇ ਨਾਲ ਵੇਚਿਆ, ਕਿਉਂਕਿ ਇੱਕ ਮੈਂ ਕਈ ਵਾਰੀ ਬੱਚਿਆਂ ਨੂੰ ਉਦਾਹਰਨ ਦੇਈਦੀ ਆ ਕਿ ਤੁਸੀਂ ਇੱਕ ਸਬਜ਼ੀ ਖੇਤ ਚੋਂ ਲੈ ਕੇ ਗਏ ਆ ਮੰਡੀ ਦੇ ਵਿੱਚ, ਤੇ ਜੇ ਉੱਥੇ ਜਾ ਕੇ ਸਾਨੂੰ ਵੇਚਣੀ ਨਹੀਂ ਆਈ ਤੇ ਅਸੀਂ ਵੈਸੇ ਹੀ ਵਾਪਸ ਲੈ ਕੇ ਆ ਗਏ ਆ ਤੇ ਉਹਦਾ ਕੋਈ ਮੁੱਲ ਨਹੀਂ।
ਜੀ। ਜੀ। ਜੀ।
ਤੇ ਸਾਨੂੰ ਹੋ ਅਸੀਂ ਕਿਵੇਂ ਉਸ ਚੀਜ਼ ਨੂੰ ਬੈਟਰ ਸੈਲ ਕਰ ਸਕਦੇ ਹਾਂ, ਉਹ ਬਹੁਤ ਇੰਪੋਰਟੈਂਟ ਆ।
ਜੀ। ਜੀ।
ਮੈਂ ਡਿਸੀਜਨ ਦੇ ਦਿੱਤਾ, ਮੈਂ ਪੋਜੀਸ਼ਨ ਅੱਛੀ ਲੈ ਲਈ, ਡਿਸੀਜਨ ਦੇ ਦਿੱਤਾ। ਹੁਣ ਇੱਕ ਪਲੇਅਰ ਅਗਰੈਸ਼ਨ ਨਾਲ, ਗੁੱਸੇ ਨਾਲ ਆ ਰਿਹਾ, ਤੇ ਮੈਂ ਆਲਵੇਜ਼ ਅੰਪਾਇਰ ਨੂੰ ਗਾਈਡ ਕਰਦਾ, ਜੇ ਬੰਦਾ ਗੁੱਸੇ ਨਾਲ ਆ ਰਿਹਾ ਤੇ ਤੁਸੀਂ ਅੱਗਿਓਂ ਗੁੱਸਾ ਨਹੀਂ ਦਿਖਾਉਣਾ, ਤੁਸੀਂ ਆਪਣਾ ਸਮਾਈਲਿੰਗ ਫੇਸ ਦਿਓ।
ਜੀ। ਜੀ।
ਜੇ ਉਹ ਸਮਾਈਲ ਕਰਕੇ ਆ ਰਿਹਾ ਤੇ ਤੁਹਾਡਾ ਐਗਰੈਸ਼ਨ ਦਿਸਣਾ ਚਾਹੀਦਾ, ਕਿਉਂਕਿ ਪਲੇਅਰ ਬੇਸਿਕਲੀ ਅਸੀਂ ਇੱਕ ਟ੍ਰੈਫਿਕ ਪੁਲਿਸ ਦੀ ਤਰ੍ਹਾਂ ਚੱਲਦੇ ਹਾਂ ਕਿ ਜਿਹੜਾ ਅੰਪਾਇਰ ਹੁੰਦਾ ਆ ਉਹ ਟ੍ਰੈਫਿਕ ਪੁਲਿਸ ਕੰਟਰੋਲ ਕਰਦਾ, ਪਲੇਅਰਸ ਟ੍ਰੈਫਿਕ ਨੇ, ਉਹਨਾਂ ਨੇ ਕਿਤੇ ਨਾ ਕਿਤੇ ਉਹ ਜਿਹੜੇ ਟ੍ਰੈਫਿਕ ਦੇ ਨਿਯਮ ਆ ਉਹਨਾਂ ਨੂੰ ਭੰਗ ਵੀ ਕਰਨਾ, ਤੇ ਅਸੀਂ ਉਹਨਾਂ ਨੂੰ ਕਿਤੇ ਨਾ ਕਿਤੇ ਉਹਨਾਂ ਨੂੰ ਸਜ਼ਾ ਵੀ ਦੇਣੀ ਆ, ਚਲਾਨ ਵੀ ਕਰਨਾ।
ਜੀ। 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 ਜੀ।
ਤੇ ਉਹ ਜਿਹੜਾ ਜੱਜ ਤੇ ਮੁਜਰਮ ਦਾ ਰਿਸ਼ਤਾ ਹੁੰਦਾ ਆ, ਉਹ ਥੋੜ੍ਹਾ ਜਿਹਾ ਦੂਰੀ ਬਣੀ ਰਵੇ ਤੇ ਵਧੀਆ ਹੁੰਦਾ।
ਜੀ। ਜੀ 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 ਬਿਲਕੁਲ।
ਜੇ ਉਹ ਤੁਸੀਂ ਆਪਸ 'ਚ ਜ਼ਿਆਦਾ ਘੁਲ ਮਿਲ ਜਾਓਗੇ ਤੇ ਫਿਰ ਮੁਸ਼ਕਲ ਆਉਂਦੀ ਆ।
ਜੀ। ਜੀ।
ਤੇ ਉਹਦੇ ਲਈ ਬੈਟਰ ਆ ਕਿ ਜੇ ਉਹ ਅਗਰੈਸ਼ਨ 'ਚ ਆ ਤੇ ਤੁਸੀਂ ਆਪਣਾ ਸਮਾਈਲਿੰਗ ਫੇਸ ਦਿਓ, ਉਹਨੂੰ ਸਮਝਣਾ ਔਖਾ ਹੋ ਜਾਵੇ ਕਿ ਮੈਂ ਇਸ ਬੰਦੇ ਨੂੰ ਕਿਵੇਂ ਸਮਝਾਂ, ਮੈਂ ਗੁੱਸੇ ਨਾਲ ਜਾ ਰਿਹਾ, ਇਹ ਹੱਸ ਰਿਹਾ ਆ, ਮੈਂ ਹੱਸ ਰਿਹਾ ਆ ਤੇ ਅੱਖ ਕੱਢ ਕੇ ਮੇਰੇ ਵੱਲ ਦੇਖ ਰਿਹਾ।
ਜੀ। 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 ਜੀ।
ਤੇ ਉਹ ਜਿੰਨਾ ਤੁਹਾਡੇ 'ਚ ਉਹ ਗੈਪ ਥੋੜ੍ਹਾ ਬਣਿਆ ਰਹੇਗਾ, ਉਨਾ ਈਜ਼ੀ ਰਹੇਗਾ।
ਜੀ।
ਗੇਮ ਖਤਮ ਹੋ ਗਈ ਆ, ਉਸ ਤੋਂ ਬਾਅਦ ਤੁਸੀਂ ਆਲਵੇਜ਼ ਅਸੀਂ ਕਹਿੰਦੇ ਆ ਕਿ ਪਲੇਅਰਸ welcome ਆ, ਕੋਚਿਸ welcome ਆ, ਤੁਸੀਂ ਦਸ ਮਿੰਟ, ਵੀਹ ਮਿੰਟ, ਅੱਧਾ ਘੰਟਾ ਡਿਸਕਸ ਕਰਨਾ ਕਿਸੇ ਟੋਪਿਕ 'ਤੇ, ਪੋਜ਼ੀਟਿਵਲੀ ਡਿਸਕਸ ਕਰੋ, ਕਿਉਂਕਿ ਗੇਮ ਦੀ ਕਿਸੇ ਦੀ ਵੀ ਗਰੋਥ ਡਿਵੈਲਪਮੈਂਟ ਦੇ ਲਈ ਡਿਸਕਸ਼ਨ ਬਹੁਤ ਜ਼ਰੂਰੀ ਆ।
ਜੀ। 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 ਹਾਂਜੀ।
ਲੇਕਿਨ ਜਿਹੜਾ ਖੇਡ ਦਾ ਸਮਾਂ ਹੁੰਦਾ ਨਿਰਧਾਰਿਤ, ਉਹ ਸਮਾਂ ਡਿਸਕਸ਼ਨ ਲਈ ਨਹੀਂ ਹੁੰਦਾ, ਉਹ ਸਿਰਫ ਫੈਸਲਾ ਲੈਣ ਦਾ ਅਤੇ ਫੈਸਲਾ ਦੇਣ ਦਾ ਸਮਾਂ ਹੁੰਦਾ।
ਜੀ।
ਅਤੇ ਉਸ ਸਮੇਂ ਦੇ ਵਿੱਚ ਤੁਸੀਂ ਕਿਵੇਂ ਆਪਣੇ ਡਿਸੀਜ਼ਨ ਨੂੰ ਵਧੀਆ ਡਿਲੀਵਰ ਕੀਤਾ, ਕਿਵੇਂ ਐਗਜ਼ੀਕਿਊਟ ਕਰਵਾਇਆ, ਉਹੀ ਤੁਹਾਡੀ ਬਿਊਟੀ ਆ।
ਜੀ
ਅਤੇ ਜਿਹੜਾ ਉਹ ਇਹਦੇ ਵਿੱਚ ਕਾਮਯਾਬ ਰਹਿੰਦਾ, ਉਹ ਅੰਪਾਇਰਿੰਗ ਦੇ ਵਿੱਚ ਸਟੈਪ ਬਾਈ ਸਟੈਪ ਉੱਪਰ ਨੂੰ ਚਲਾ ਜਾਂਦਾ, ਅਤੇ ਜਿਹੜਾ ਉਹਦੇ ਵਿੱਚ ਪਲੇਅਰ ਦੇ ਨਾਲ ਡਿਸਕਸ਼ਨ ਦੇ ਵਿੱਚ ਉਸ ਸਮੇਂ ਦੇ ਵਿੱਚ ਪੈ ਜਾਂਦਾ, ਉਹ ਫਿਰ ਕਿਤੇ ਨਾ ਕਿਤੇ ਜਦੋਂ ਅਸੀਂ ਫੀਡਬੈਕ ਰਿਪੋਰਟ ਦਿੰਦੇ ਹਾਂ ਅਤੇ ਉਹ ਉਹਦੇ ਵਿੱਚ ਮਾਰਕਿੰਗ ਅਸੀਂ ਉਹਦੀ ਘੱਟ ਵੀ ਕਰਦੇ ਹਾਂ, ਕਿਉਂਕਿ ਉਹ ਆਪਣੇ ਡਿਲੀਵਰ ਨਹੀਂ ਕਰ ਸਕਿਆ।
ਜੀ ਜੀ ਜੀ
ਡਿਸੀਜ਼ਨ ਤਾਂ ਲੈ ਲਿਆ ਉਹਨੇ, ਲੇਕਿਨ ਅੱਗੇ ਉਹਨੂੰ ਡਿਲੀਵਰ ਨਹੀਂ ਕਰ ਸਕਿਆ, ਐਗਜ਼ੀਕਿਊਟ ਨਹੀਂ ਕਰਵਾ ਸਕਿਆ, ਲਾਗੂ ਨਹੀਂ ਕਰਵਾ ਸਕਿਆ, ਅਤੇ ਫਿਰ ਉਸ ਫੈਸਲੇ ਦਾ ਫਾਇਦਾ ਕੋਈ ਨਹੀਂ।
ਹਾਂਜੀ, ਲਾਗੂ ਨਹੀਂ ਕਰਵਾ ਸਕਦੇ। ਜੀ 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 ਜੀ। ਤੇ ਇਸ ਦੇ ਨਾਲ ਨਾਲ ਗੱਲ ਜਦੋਂ ਤੁਸੀਂ ਕੀਤੀ ਨੇਮਾਂ ਦੀ, ਹਾਕੀ ਦੇ ਜਿਹੜੇ ਨੇਮ ਨੇ ਪਿਛਲੇ ਕੁਝ ਸਾਲਾਂ ਦੌਰਾਨ ਲਗਾਤਾਰ ਬਦਲੇ ਨੇ।
ਜੀ।
ਹੁਣ ਮੈਦਾਨ ਉੱਤੇ ਅੰਪਾਇਰ ਦੋ ਹੁੰਦੇ ਨੇ ਤੇ ਨਾਲ ਦੀ ਨਾਲ ਵੀਡੀਓ ਦੀ ਵੀ ਸਹੂਲਤ ਮਿਲ ਗਈ ਹੈ।
ਜੀ।
ਟਾਈਮ ਰੋਕ ਕੇ, ਸਮਾਂ ਰੋਕ ਕੇ ਤੇ ਵੀਡੀਓ ਰਾਹੀਂ ਵੇਖ ਕੇ ਫੈਸਲਾ ਲਿਆ ਜਾਂਦਾ। ਸੋ ਬਹੁਤ ਸਾਰੇ ਨੇਮ ਤਬਦੀਲ ਹੋਏ ਨੇ। ਇਹ ਜਿਹੜੇ ਨੇਮ ਬਦਲੇ ਨੇ, ਇਹਨਾਂ ਦਾ ਅੰਪਾਇਰਿੰਗ ਦੇ ਉੱਪਰ ਅਸਰ ਪਿਆ, ਜੇ ਪਿਆ ਤਾਂ ਕਿਹੋ ਜਿਹਾ ਪਿਆ?
ਜੀ। ਦੇਖੋ ਜੀ, ਇਹ ਜਿਹੜੀ ਹਾਕੀ ਦੀ ਖੇਡ ਆ, ਇਹਦੇ ਵਿੱਚ ਨਿਯਮਾਂ ਦੀ ਤਬਦੀਲੀ ਨਿਰੰਤਰ ਤੁਸੀਂ ਪਿਛਲੇ ਦਸ ਪੰਦਰਾਂ ਸਾਲ ਤੋਂ ਹੋਰ ਵੀ ਪਿੱਛੇ ਕੱਢ ਕੇ ਚਲੋ ਤੇ ਲਗਾਤਾਰ ਕਿਉਂਕਿ ਪਹਿਲਾਂ ਰਿਕਮੈਂਡਡ ਆਉਂਦੇ ਆ ਕੁਛ, ਜਦੋਂ ਵੀ ਅਸੈਸਮੈਂਟ ਹੁੰਦੀ ਆ, ਸਾਲ ਬਾਅਦ, ਛੇ ਮਹੀਨੇ ਬਾਅਦ ਮੀਟਿੰਗ ਹੁੰਦੀ ਹੈ international hockey federation rules committee ਦੀ, ਕਿਉਂਕਿ ਇੱਕ ਸਪੈਸੀਫਿਕ ਕਮੇਟੀ ਬਣੀ ਹੋਈ ਹੈ ਰੂਲਸ ਕਮੇਟੀ, ਉਹ ਮੀਟਿੰਗ 'ਤੇ ਫਿਰ ਉਹ ਫੀਡਬੈਕ ਲੈਂਦੀ ਆ, ਕਿਉਂਕਿ ਇਹ ਨਹੀਂ ਕਿ ਉਹ ਇਕੱਲੇ ਉਹੀ ਚੇਂਜ ਕਰਦੇ ਨੇ, ਉਹ ਪਲੇਅਰਸ ਤੋਂ, ਕੋਚਿਸ ਤੋਂ, ਜਰਨਲਿਸਟ ਤੋਂ, ਸਪੈਕਟੇਟਰਸ ਤੋਂ, ਦਰਸ਼ਕਾਂ ਤੋਂ, ਸਾਰੇ ਪਾਸਿਆਂ ਤੋਂ ਉਹਨਾਂ ਨੂੰ ਫੀਡਬੈਕਸ ਆਉਂਦੀਆਂ ਆ, ਅਤੇ ਫਿਰ ਉਹਦੇ 'ਤੇ ਕਿਤੇ ਨਾ ਕਿਤੇ ਅਸੈਸ ਕਰਕੇ ਕੁਛ ਨਾ ਕੁਛ ਚੇਂਜ ਕਿ ਹੋਰ ਇਹਨੂੰ ਕਿੱਦਾਂ ਲੋਕਪ੍ਰਿਯ ਖੇਡ ਨੂੰ ਬਣਾਇਆ ਜਾ ਸਕੇ।
ਲਗਾਤਾਰ, ਹਾਂਜੀ, ਹੋ ਰਹੀ ਹੈ। ਜੀ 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 ਜੀ। ਇਸ ਤੋਂ ਬਾਅਦ ਇੱਕ ਪਹਿਲੂ ਇਹ ਵੀ ਹੈ ਕਿ ਅੰਪਾਇਰ ਬਣਨ ਲੱਗਿਆਂ ਚੰਗੀ ਸੰਵਾਦ ਕਲਾ ਹੋਣੀ ਜ਼ਰੂਰੀ ਹੈ, ਗੱਲਬਾਤ ਦਾ ਸਲੀਕਾ ਤੇ ਭਾਸ਼ਾ। ਭਾਸ਼ਾ ਇੱਕ ਬਹੁਤ ਜ਼ਰੂਰੀ ਚੀਜ਼ ਹੈ, ਕਿਉਂਕਿ ਵੱਖ-ਵੱਖ ਖਿੱਤਿਆਂ ਦੇ ਖਿਡਾਰੀਆਂ ਦੇ ਨਾਲ ਅੰਪਾਇਰ ਨੇ ਗੱਲਬਾਤ ਕਰਨੀ ਹੁੰਦੀ ਹੈ, ਖਾਸ ਤੌਰ ਤੇ ਕੌਮਾਂਤਰੀ ਮੰਚ ਦੀ ਜਦੋਂ ਗੱਲ ਹੁੰਦੀ ਹੈ।
ਜੀ।
ਸੋ ਭਾਸ਼ਾ ਦਾ ਕਿੰਨਾ ਇੱਕ ਰੋਲ ਆਪਾਂ ਮੰਨਦੇ ਹਾਂ ਅੰਪਾਇਰਿੰਗ ਦੇ ਵਿੱਚ?
ਬਿਲਕੁਲ। ਦੇਖੋ ਜੀ, ਬੜਾ ਮੇਜਰ ਰੋਲ ਹੈ, ਕਿਉਂਕਿ ਜਦੋਂ ਤੁਸੀਂ ਇੰਟਰਨੈਸ਼ਨਲ ਤੁਸੀਂ ਗੱਲ ਕੀਤੀ ਹੈ ਅੰਤਰਰਾਸ਼ਟਰੀ ਲੈਵਲ 'ਤੇ, ਤਾਂ ਜਦੋਂ ਤੁਸੀਂ ਅੰਤਰਰਾਸ਼ਟਰੀ ਲੈਵਲ 'ਤੇ ਜਾਣਾ ਆ ਤਾਂ ਕਈ ਵਾਰੀ ਹੁੰਦਾ ਹੈ ਕਿ ਕਈ ਕੰਟਰੀਜ਼ ਦੇ ਵਿੱਚ ਕਾਫੀ ਪ੍ਰੋਬਲਮ ਹੈ ਕਿ ਬਿਲਕੁਲ ਚਾਈਨੀਜ਼ ਹੋ ਗਿਆ ਜਾਂ ਕੋਰੀਆ ਟੀਮ ਹੋ ਗਈ, ਕਿ ਉਹਨਾਂ ਨੂੰ ਲੈਂਗੁਏਜ ਦੀ ਥੋੜ੍ਹੀ ਪ੍ਰੋਬਲਮ ਜ਼ਿਆਦਾ ਆਉਂਦੀ ਆ।
ਜੀ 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 ਜੀ
ਅਤੇ ਇੰਟਰਨੈਸ਼ਨਲ ਲੈਵਲ 'ਤੇ ਜਦੋਂ ਤੁਸੀਂ ਜਾਣਾ ਤਾਂ ਤੁਹਾਡਾ ਇੰਗਲਿਸ਼ ਦੇ ਵਿੱਚ ਜਿਹੜੀ ਸਾਰੇ ਪਾਸੇ ਮਾਨਤਾ ਪ੍ਰਾਪਤ ਲੈਂਗੁਏਜ ਆ, ਥੋੜ੍ਹੀ ਜਿਹੀ ਉਹਦੇ 'ਤੇ ਮੁਹਾਰਤ ਹੋਣੀ ਜ਼ਿਆਦਾ ਜ਼ਰੂਰੀ ਆ।
ਜੀ ਜੀ
ਅਤੇ ਉਹ ਜਿੰਨੀ ਤੁਹਾਡੀ ਮੁਹਾਰਤ ਹੋਏਗੀ ਉਸ ਭਾਸ਼ਾ 'ਤੇ, ਤੁਹਾਡੀ ਵੋਕਲ, ਤੁਹਾਡੀ ਵੋਕੈਬਲਰੀ ਅੱਛੀ ਹੋਏਗੀ, ਤੁਹਾਡੀ ਸਪੀਕਿੰਗ ਐਬਿਲਿਟੀ ਅੱਛੀ ਹੋਏਗੀ, ਤੁਸੀਂ ਉਹਨੂੰ ਅੰਡਰਸਟੈਂਡ ਕਰ ਸਕਦੇ ਆ, ਅਤੇ ਉਹ ਤੁਹਾਡੇ ਲਈ ਈਜ਼ੀ ਹੋ ਜਾਂਦਾ ਕਿ ਮੈਸੇਜ ਕਨਵੇ ਕਰਨਾ।
ਜੀ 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 ਜੀ
ਅਤੇ ਉਹਨਾਂ ਟੀਮਸ ਦੇ ਵਿੱਚ ਵੀ ਅੱਜ ਕੱਲ੍ਹ ਉਹ ਵੀ ਪ੍ਰੋਫੈਸ਼ਨਲ, ਕਿਉਂਕਿ ਟੀਮਸ ਵੀ ਬੜੇ ਪ੍ਰੋਫੈਸ਼ਨਲਸ ਹੋ ਗਈਆਂ ਨੇ ਜੀ, ਉਹਨਾਂ ਨੇ ਵੀ ਇੱਕ ਇੱਕ ਦੋ ਦੋ ਪਲੇਅਰਸ ਨੂੰ ਐਟਲੀਸਟ ਆਪਣੇ ਇੰਟਰਨੈਸ਼ਨਲ ਲੈਂਗੁਏਜ ਦੇ ਨਾਲ ਅੱਛਾ, ਚਾਹੇ ਉਹ ਬਾਕੀ ਆਪਸ ਦੇ ਵਿੱਚ ਤੇ ਉਹ ਕਿਤੇ ਨਾ ਕਿਤੇ ਗੱਲ ਉਹ ਆਪਣੀ ਭਾਸ਼ਾ ਦੇ ਵਿੱਚ ਕਰਦੇ ਹੋਣਗੇ, ਲੇਕਿਨ ਜਦੋਂ ਉਹਨਾਂ ਨੇ ਕਿਤੇ ਅੰਪਾਇਰ ਦੇ ਨਾਲ ਗੱਲ ਕਰਨੀ ਹੁੰਦੀ ਆ ਤੇ ਉਹ ਉਸੇ ਬੰਦੇ ਨੂੰ ਅੱਗੇ ਕਰਦੇ ਆ ਕਿ ਜਿਹੜਾ ਇੰਗਲਿਸ਼ 'ਚ ਅੱਛੀ ਤਰ੍ਹਾਂ ਕਮਿਊਨੀਕੇਟ ਕਰ ਸਕਦਾ।
ਜੀ ਜੀ। ਭਾਸ਼ਾ 'ਚ ਕਰਦੇ ਜੀ। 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 ਜੀ।
ਤੇ ਇਸੇ ਤਰ੍ਹਾਂ ਹੀ ਅੰਪਾਇਰਸ ਦੇ ਵਿੱਚ ਨੇ, ਅੰਪਾਇਰਸ ਵੀ ਹੁਣ ਇਸ ਚੀਜ਼ ਨੂੰ ਕਾਫੀ ਗੇਨ ਕਰ ਰਹੇ ਨੇ ਕਿ ਜੇ ਅਸੀਂ ਅੱਗੇ ਇਹਦੇ ਵਿੱਚ ਗਰੋ ਕਰਨਾ ਆ ਤੇ ਸਾਨੂੰ ਇਸ ਲੈਂਗੁਏਜ 'ਤੇ ਕਮਾਂਡ ਲਿਆਉਣੀ ਪਏਗੀ।
ਜੀ। ਸੋ ਇਹ ਤਾਂ ਗੱਲ ਹੋਈ ਅੰਪਾਇਰਿੰਗ ਦੇ ਖੇਤਰ ਵਿੱਚ ਮੁਹਾਰਤ ਜੋ ਲੋੜੀਂਦੀ ਹੈ। ਤੇ ਪ੍ਰੋਗਰਾਮ ਦੇ ਅਖੀਰ ਵਿੱਚ ਆਪਾਂ ਤੁਹਾਡੇ ਕੋਲੋਂ ਇਹ ਜਾਣਨਾ ਚਾਹਾਂਗੇ ਕਿ ਸਾਡੇ ਬਹੁਤ ਸਾਰੇ ਨੌਜਵਾਨ ਦਰਸ਼ਕ ਜੋ ਇਹ ਪ੍ਰੋਗਰਾਮ ਵੇਖ ਰਹੇ ਨੇ, ਜੋ ਅੰਪਾਇਰਿੰਗ ਦੇ ਖੇਤਰ ਵਿੱਚ ਆਉਣ ਦੇ ਚਾਹਵਾਨ ਨੇ ਜਾਂ ਇਸ ਖੇਤਰ ਵਿੱਚ ਦਿਲਚਸਪੀ ਰੱਖਦੇ ਨੇ, ਉਹਨਾਂ ਲਈ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ, ਖਾਸ ਕਰ ਕਿ ਇਸ ਖੇਤਰ ਵਿੱਚ ਆਉਣ ਦਾ ਕੀ ਰਾਹ ਆ ਜਾਂ ਕਿੰਨੇ ਮੌਕੇ ਮੌਜੂਦ ਨੇ ਜਾਂ ਕਿਹੋ ਜਿਹੀ ਸਿਖਲਾਈ ਉਹਨਾਂ ਨੂੰ ਪੰਜਾਬ ਵਿੱਚ ਮੁਹੱਈਆ ਹੋ ਸਕਦੀ ਹੈ? ਸਾਡੇ ਨੌਜਵਾਨ ਦਰਸ਼ਕਾਂ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਬਹੁਤ ਅੱਛਾ ਪ੍ਰੋਫੈਸ਼ਨ ਮੈਂ ਕਹੂੰਗਾ ਜੀ ਕਿ ਮੈਂ ਤੇ ਜਦੋਂ ਵੀ ਕਿਤੇ ਕਈ ਅਕੈਡਮੀਜ਼ ਵਾਲੇ ਜਾਂ ਕਿਤੇ ਡਿਪਾਰਟਮੈਂਟਸ ਵਾਲੇ ਮੈਨੂੰ ਕਈ ਵਾਰੀ ਲੈਕਚਰ ਲਈ ਜਾਂ ਰੂਲਸ ਦੀ ਡਿਲੀਵਰੀ ਲਈ ਬੁਲਾਉਂਦੇ ਆ, ਤੇ ਮੈਂ ਉਹਨਾਂ ਨੂੰ ਵੀ ਕੋਚਸ ਸਾਹਿਬਾਨ ਨੂੰ ਕਹਿ ਕੇ ਆਉਣਾ ਕਿ ਜੇ ਕੋਈ ਯੰਗ ਬੱਚਾ ਤੁਹਾਨੂੰ ਲੱਗਦਾ ਕਿ ਉਹ ਅੱਗੇ ਨਹੀਂ ਗਰੋ ਕਰ ਸਕਦਾ ਖੇਡ ਦੇ ਵਿੱਚ, ਜਾਂ ਸਾਨੂੰ ਲੱਗਦਾ ਕਿ ਇਹਦਾ ਕਰੀਅਰ ਥੋੜ੍ਹਾ ਜਿਹਾ ਲੇਟ ਹੋ ਗਿਆ ਹੈ, ਇਹ ਇੰਡੀਆ ਟੀਮ ਤੱਕ ਜਾਣ ਦਾ ਨਹੀਂ ਕਪੈਸਿਟੀ ਰੱਖਦਾ, ਜਾਂ ਅਸੀਂ ਡੇਲੀ ਟ੍ਰੇਨਿੰਗ ਕਰਵਾਉਂਦੇ ਹਾਂ ਅਤੇ ਅਸੀਂ ਬੱਚਿਆਂ ਨੂੰ ਗੇਮ ਲਗਵਾਉਂਦੇ ਹਾਂ ਅਤੇ ਕਈ ਵਾਰੀ ਬੱਚੇ ਨੂੰ ਵੈਸੇ ਵਿਸਲ ਫੜਾਉਂਦੇ ਹਾਂ, ਅਤੇ ਜੇ ਤੁਹਾਨੂੰ ਉਹਦੀਆਂ ਸਕਿੱਲਸ ਅੱਛੀਆਂ ਲੱਗਦੀਆਂ ਤਾਂ ਉਹ ਐਟਲੀਸਟ ਉਹ ਬੱਚਾ ਸਾਨੂੰ ਅਡੋਪਟ ਕਰਵਾ ਦਿਓ ਤਾਂ ਕਿ ਅਸੀਂ ਉਸ ਬੱਚੇ ਨੂੰ ਇੱਕ ਵਧੀਆ ਲਾਈਨ ਦੇ ਸਕੀਏ।
ਜੀ। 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 ਜੀ।
ਉਹਦੇ ਨਾਲ ਨਾਲ ਸਾਡਾ ਹਾਕੀ ਇੰਡੀਆ ਦਾ ਇੱਕ ਕੋਚਿੰਗ ਦਾ, ਇੱਕ ਆਫੀਸ਼ੀਅਲਸ ਦੀ ਕੋਚਿੰਗ ਦਾ ਅਲੱਗ ਪਾਥਵੇ ਚੱਲਦਾ ਜੀ, ਜਿਹਦੇ ਵਿੱਚ ਅਸੀਂ ਪਹਿਲਾਂ ਜ਼ੋਨਲ ਲੈਵਲ 'ਤੇ ਜਿਹੜੇ ਬੱਚੇ ਸਟੇਟ ਐਸੋਸੀਏਸ਼ਨਸ ਰਿਕਮੈਂਡ ਕਰਦੀਆਂ ਉਹਨਾਂ ਦਾ ਇੱਕ ਸੈਮੀਨਾਰ ਕਰਵਾਉਂਦੇ ਹਾਂ, ਉਹਨਾਂ ਦਾ ਤਿੰਨ ਦਿਨ ਦਾ ਟ੍ਰੇਨਿੰਗ ਦਾ ਪ੍ਰੋਗਰਾਮ ਹੁੰਦਾ।
ਜੀ। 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 ਜੀ।
ਉਸ ਤੋਂ ਬਾਅਦ ਉਹਨਾਂ ਦਾ ਇੰਟਰ ਜ਼ੋਨਲ ਇੱਕ ਨੈਸ਼ਨਲ ਲੈਵਲ 'ਤੇ ਹੁੰਦਾ ਜੀ।
ਜੀ। ਜੀ।
ਸਾਲ ਦੇ ਵਿੱਚ ਅਸੀਂ ਇਹੋ ਜਿਹੇ ਚਾਰ ਪੰਜ ਪ੍ਰੋਗਰਾਮ ਕਰਵਾਉਂਦੇ ਹਾਂ ਸਾਡੇ ਨੈਸ਼ਨਲ ਫੈਡਰੇਸ਼ਨ ਵੱਲੋਂ, ਜਿਹੜਿਆਂ ਦੇ ਵਿੱਚ ਹਰ ਸਟੇਟ ਦੇ ਬੱਚੇ ਪਾਰਟੀਸਪੇਟ ਕਰਦੇ ਆ ਔਰ ਜਿਹੜੇ ਉਹਨਾਂ ਦੇ ਵਿੱਚ ਪੋਟੈਂਸ਼ੀਅਲ ਰੱਖਦੇ, ਫਿਰ ਉਹਨਾਂ ਦਾ ਫਿਟਨੈਸ ਟੈਸਟ ਲੈਂਦੇ ਆ ਜੀ, ਫਿਰ ਉਹਨਾਂ ਦਾ ਪ੍ਰੈਕਟੀਕਲ ਟੈਸਟ ਲੈਂਦੇ ਆ ਔਰ ਉਹਨਾਂ ਦਾ ਔਨਲਾਈਨ ਰੂਲਸ ਦਾ ਟੈਸਟ ਲੈਂਦੇ ਆ।
ਚੱਲਦੇ ਨੇ ਜੀ। ਜੀ। ਜੀ।
ਜਿਹੜੇ ਬੱਚੇ ਉੱਥੇ ਅੱਛੇ ਪਰਫੋਰਮ ਕਰਦੇ, ਅਸੀਂ ਉਹਨਾਂ ਨੂੰ ਹਾਈ ਪੋਟੈਂਸ਼ੀਅਲ ਦੀ ਕੈਟਾਗਰੀ 'ਚ ਪਾ ਕੇ ਉਹਨਾਂ ਨੂੰ ਅਪੁਆਇੰਟਮੈਂਟਸ ਦੇਣੀਆਂ ਸਟਾਰਟ ਕਰ ਦਿੰਦੇ ਹਾਂ ਛੋਟੇ ਟੂਰਨਾਮੈਂਟਸ 'ਤੇ, ਸਬ ਜੂਨੀਅਰ ਲੈਵਲ 'ਤੇ।
ਜੀ। ਜੀ।
ਫਿਰ ਉਹ ਜਿੱਦਾਂ ਜਿੱਦਾਂ ਉਹ ਬੱਚੇ ਨੂੰ ਲਾਈਨ ਮਿਲ ਜਾਂਦੀ, ਉਹਨੂੰ ਗਰੋਥ ਹੁੰਦੀ ਜਾਂਦੀ ਆ, ਉਹਨੂੰ ਅੱਗੇ ਅਸੀਂ ਪ੍ਰਮੋਟ ਕਰੀ ਜਾਂਦੇ ਹਾਂ, ਫਿਰ ਨੈਸ਼ਨਲ ਅੰਪਾਇਰ ਦੀ ਕੈਟਾਗਰੀ 'ਚ ਲੈ ਆਉਂਦੇ ਹਾਂ।
ਜੀ। ਜੀ। ਜੀ।
ਇੱਦਾਂ ਹੀ ਸਟੇਟ ਦੇ ਵਿੱਚ ਜਿਹੜਾ ਵੀ ਬੱਚਾ, ਹੁਣ ਮੈਂ being a chairman hockey Punjab the umpiring technical committee ਦਾ ਵੀ, ਕਿ ਜਿਹੜਾ ਵੀ ਕੋਈ ਬੱਚਾ ਸਾਡੇ ਕੋਲ ਅਪਰੋਚ ਕਰਦਾ ਆ ਕਿਸੇ ਦੇ ਥਰੂ ਵੀ, ਕਿਸੇ ਡਿਸਟ੍ਰਿਕਟ ਐਸੋਸੀਏਸ਼ਨ ਦੇ ਥਰੂ ਵੀ, ਕਿ ਮੈਂ ਇਸ ਫੀਲਡ ਨੂੰ ਅਡੋਪਟ ਕਰਨਾ ਚਾਹੁੰਦਾ, ਅਤੇ ਉਹਨੂੰ ਬੱਚੇ ਨੂੰ ਪ੍ਰੋਪਰ ਗਾਈਡ ਕਰੀਦਾ, ਉਹਦਾ ਟੈਸਟ, ਉਹਦੇ ਜਿਹੜਾ ਕੋਈ ਹੋਣ ਵਾਲਾ ਉਹਨਾਂ ਦੇ ਟੈਸਟ ਕਰ ਲਈਦੇ ਆ ਜੀ।
ਜੀ। ਜੀ।
ਜੇ ਰਿਟਨ ਟੈਸਟ ਕਰਨ ਵਾਲਾ ਤਾਂ ਰਿਟਨ ਟੈਸਟ ਕਰਕੇ ਉਹਨਾਂ ਬੱਚਿਆਂ ਨੂੰ ਗਾਈਡ ਕਰਕੇ ਪ੍ਰਮੋਟ ਕਰੀਦਾ ਕਿ ਉਹ ਨੈਸ਼ਨਲ ਲੈਵਲ 'ਤੇ ਚਲਾ ਜਾਵੇ। ਨੈਸ਼ਨਲ ਲੈਵਲ ਤੋਂ ਫਿਰ ਉਹਦੀ ਪਰਫੋਰਮੈਂਸ ਆ ਕਿ ਉਹਨੂੰ ਉਹਦੀ ਪਰਫੋਰਮੈਂਸ ਨੇ ਉਹਨੂੰ ਇੰਟਰਨੈਸ਼ਨਲ ਲੈਵਲ 'ਤੇ ਲੈ ਕੇ ਜਾਣਾ, ਕਿਉਂਕਿ ਇਸ ਸਮੇਂ ਅਸੀਂ ਮੈਂ ਬੜੇ ਮਾਣ ਨਾਲ ਇਹ ਚੀਜ਼ ਕਹਿ ਸਕਦੇ ਹਾਂ ਕਿ ਜਿਵੇਂ ਅਸੀਂ ਕਹਿੰਦੇ ਹਾਂ ਕਿ ਭਾਰਤ ਦੀ ਹਾਕੀ ਦੇ ਵਿੱਚ ਸਾਡੇ ਦਸ ਖਿਡਾਰੀ ਜਾਂ ਓਲੰਪਿਕ ਦੇ ਵਿੱਚ ਨੌ ਖਿਡਾਰੀ ਸਾਡੀ ਨੁਮਾਇੰਦਗੀ ਕਰ ਰਹੇ ਨੇ, ਇਸੇ ਤਰ੍ਹਾਂ ਹੀ ਜਿਹੜੀ ਅਫੀਸ਼ੀਅਲਸ ਦੀ ਕੈਟਾਗਰੀ ਹੈ ਜੀ, ਉਹਦੇ ਵਿੱਚ ਵੀ ਸਾਡੀ ਮੈਕਸੀਮਮ ਕੰਟਰੀਬਿਊਸ਼ਨ ਇਸ ਵੇਲੇ ਹਾਕੀ ਇੰਡੀਆ ਨੂੰ ਪੰਜਾਬ ਦੀ ਆ।
ਜੀ, ਜੀ, ਜੀ। ਜੀ ਜੀ ਜੀ।
ਸਾਡੇ ਲਗਭਗ ਚਾਲੀ ਪੰਤਾਲੀ ਅਫੀਸ਼ੀਅਲਸ ਇਸ ਸਮੇਂ ਰੈਗੂਲਰ, ਚਾਹੇ ਉਹ ਟੇਬਲ ਅਫੀਸ਼ੀਅਲ ਨੇ, ਚਾਹੇ ਟੈਕਨੀਕਲ ਡੈਲੀਗੇਟ, ਚਾਹੇ ਅੰਪਾਇਰ ਮੈਨੇਜਰ ਜਾਂ ਅੰਪਾਇਰ ਦੀ ਭੂਮਿਕਾ ਦੇ ਵਿੱਚ ਉਹ ਭਾਰਤੀ ਹਾਕੀ ਨੂੰ ਆਪਣੀਆਂ ਸੇਵਾਵਾਂ ਦੇ ਰਹੇ ਨੇ।
ਜੀ ਜੀ ਜੀ।
ਔਰ ਹੋਰ ਕਿਸੇ ਵੀ ਸਟੇਟ ਦੇ ਵਿੱਚ ਇੰਨੇ ਅਫੀਸ਼ੀਅਲ ਦੀ ਗਿਣਤੀ ਨਹੀਂ ਜਿੰਨੇ ਸਾਡੇ ਨੇ।
ਜੀ
ਔਰ ਅਸੀਂ ਤਾਂ ਯੰਗ ਬੱਚੇ ਕੈਚ ਕਰਨੇ ਸਟਾਰਟ ਕੀਤੇ ਆ ਜੀ, ਜਿਹੜੇ ਅਜੇ ਆਪਣੀ ਸਟੱਡੀ ਕਰ ਰਹੇ ਨੇ, ਉਹ ਆਪਣਾ ਹਾਕੀ ਖੇਡ ਕੇ ਕਰੀਅਰ ਇੱਕ ਕਿਸਮ ਦਾ ਸਮਾਪਤ ਕਰਨ ਦੀ ਕਗਾਰ 'ਤੇ ਸੀ, ਐਜੂਕੇਸ਼ਨ ਲੈ ਰਹੇ ਸੀ, ਨਾਲ ਉਹਨਾਂ ਨੂੰ ਆਫੀਸ਼ੀਏਟਿੰਗ ਦੇ ਵਿੱਚ ਇੱਕ ਲਾਈਨ ਦੇ ਦਿੱਤੀ ਆ।
ਜੀ ਜੀ
ਉਹ ਹੁਣ ਆਲ ਇੰਡੀਆ ਟੂਰਨਾਮੈਂਟਸ ਕਰ ਰਹੇ ਨੇ ਨਾਲ ਸਾਲ ਦੇ ਵਿੱਚ।
ਜੀ ਜੀ
ਉਹਨਾਂ ਨੂੰ ਬੱਚਿਆਂ ਨੂੰ ਫਾਈਨੈਂਸ਼ੀਅਲ ਹੈਲਪ ਵੀ ਹੋ ਰਹੀ ਆ, ਉਹਨਾਂ ਦੀ ਇੱਕ ਅਲੱਗ ਪਹਿਚਾਣ ਵੀ ਬਣ ਰਹੀ ਆ, ਔਰ ਉਹ ਨਾਲ ਨਾਲ ਆਪਣੀ ਐਜੂਕੇਸ਼ਨ ਵੀ ਲੈ ਰਹੇ ਆ ਅਤੇ ਕਿਤੇ ਨਾ ਕਿਤੇ ਆਪਣੇ ਮਾਂ ਪਿਓ ਦਾ, ਆਪਣੀ ਸਟੇਟ ਦਾ ਨਾਮ ਵੀ ਉੱਚਾ ਕਰ ਰਿਹਾ ਜੀ।
ਜੀ ਜੀ ਸੋ ਅੱਜ ਦੀ ਇਸ ਗੱਲਬਾਤ ਵਿੱਚੋਂ ਆਪ ਨੇ ਇਹ ਜ਼ਰੂਰ ਜਾਣਿਆ ਹੋਵੇਗਾ ਕਿ ਅੰਪਾਇਰਿੰਗ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਖੇਤਰ ਹੈ, ਇੱਕ ਵੱਡੇ ਦਾਇਰੇ ਵਾਲਾ ਖੇਤਰ ਹੈ, ਜਿਹਦੇ ਵਿੱਚ ਨੌਜਵਾਨਾਂ ਲਈ ਤਮਾਮ ਸੰਭਾਵਨਾਵਾਂ ਮੌਜੂਦ ਨੇ। ਆਸ ਕਰਦੇ ਹਾਂ ਕਿ ਅੰਪਾਇਰਿੰਗ ਸੰਬੰਧੀ ਅੱਜ ਦੀ ਇਹ ਗੱਲਬਾਤ ਤੁਹਾਡੇ ਲਈ ਲਾਹੇਵੰਦ ਸਾਬਤ ਹੋਵੇਗੀ। ਇਹਦੇ ਵਿੱਚ ਤੁਸੀਂ ਕਾਫੀ ਕੁਝ ਜਾਣਿਆ ਹੋਵੇਗਾ ਅੰਪਾਇਰਿੰਗ ਦੇ ਖੇਤਰ ਬਾਰੇ। ਸੋ ਪ੍ਰੋਗਰਾਮ ਦਾ ਵੇਲਾ ਇੱਥੇ ਹੀ ਮੁਕੰਮਲ ਕਰਨ ਦਾ ਸਮਾਂ ਹੋ ਰਿਹਾ ਹੈ ਤੇ ਬਹੁਤ ਬਹੁਤ ਧੰਨਵਾਦ ਕਰਾਂਗੇ ਗੁਰਿੰਦਰ ਸਿੰਘ ਸੰਘਾ ਜੀ ਕਿ ਤੁਸੀਂ ਆਪਣੇ ਰੁਝੇਵਿਆਂ ਚੋਂ ਸਮਾਂ ਕੱਢ ਕੇ ਸਾਡੇ ਸਟੂਡੀਓਜ਼ ਵਿੱਚ ਆਏ ਤੇ ਇਸ ਖਿੱਤੇ ਬਾਰੇ ਸਾਨੂੰ ਜਾਣਕਾਰੀ ਦਿੱਤੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਮੈਨੂੰ ਦਰਸ਼ਕਾਂ ਦੇ ਰੂਬਰੂ ਹੋਣ ਲਈ, ਇੱਥੇ Doordarshan ਕੇਂਦਰ ਦੇ ਵਿੱਚ ਬੁਲਾਉਣ ਦਾ ਅਤੇ ਇਹ ਜਿਹੜੀ ਜਾਣਕਾਰੀ ਆ ਸਾਂਝੀ ਕਰਨ ਦਾ ਤੁਹਾਡੇ ਨਾਲ ਮੌਕਾ ਮਿਲਿਆ। ਬਹੁਤ ਬਹੁਤ ਧੰਨਵਾਦ।